ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਸਿਹਾਈ ਸਾਹਿਬ ਵਾਲਿਆਂ ਦੀ ਤੀਸਰੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ, ਜਿਸ ਤਰ੍ਹਾਂ ਆਪ ਸਭ ਲੋਕਾਂ ਨੂੰ ਪਤਾ ਹੀ ਹੈ ਕਿ ਹੜ੍ਹ ਦੇ ਵਿੱਚ ਲਗਾਤਾਰ ਸੇਵਾਵਾਂ ਚੱਲ ਰਹੀਆਂ ਹਨ, ਉੱਥੇ ਹੀ ਅੱਜ ਤਿੰਨ ਸਤੰਬਰ ਦਿਨ ਬੁੱਧਵਾਰ ਨੂੰ ਜਥੇਦਾਰ ਠੱਠਾ ਜੀ ਵੱਲੋਂ ਇੱਕ ਰੈਸਕਿਊ ਕੀਤਾ ਗਿਆ। ਇੱਕ ਪਰਿਵਾਰ ਦੀ ਮਾਤਾ ਨੂੰ ਦੱਸਿਆ ਜਾ ਰਿਹਾ ਕਿ ਲੈ ਕੇ ਆਇਆ ਜਾ ਰਿਹਾ ਹੈ। ਮਾਤਾ ਕੁਝ ਠੀਕ ਨਹੀਂ ਹੈ, ਉਸ ਨੂੰ ਅਗਨ ਬੋਟ ਦੇ ਰਾਹੀਂ ਇੱਥੋਂ ਤੱਕ ਪਹੁੰਚਾਇਆ ਗਿਆ ਹੈ। ਅੱਗੇ ਵੀ ਜਿਹੜਾ ਸੰਪਰਦਾਇ ਵੱਲੋਂ ਕੋਸ਼ਿਸ਼ ਕੀਤੀ ਜਾਊਗੀ ਮਾਤਾ ਨੂੰ ਜਲਦੀ ਤੋਂ ਜਲਦੀ ਜਿਹੜਾ ਹਸਪਤਾਲ ਪਹੁੰਚਾਇਆ ਜਾਵੇ। ਤੁਸੀਂ ਦੇਖ ਸਕਦੇ ਮੌਸਮ ਬਹੁਤ ਖਰਾਬ ਹੈ ਇਸ ਵਕਤ, ਮੀਂਹ ਵੀ ਆਪਣੇ ਜ਼ੋਰ ਦੇ ਉੱਪਰ ਆ ਤੇ ਹਵਾ ਵੀ ਬਹੁਤ ਚੱਲ ਰਹੀ ਹੈ, ਪਰ ਜਿਹੜੇ ਸੇਵਾਦਾਰ ਨੇ ਉਹ ਸੇਵਾ ਦੇ ਵਿੱਚ ਡਟੇ ਹੋਏ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਇਹ ਵੀਰ ਮੇਰੇ ਮਾਤਾ ਨੂੰ ਇੱਥੋਂ ਤੱਕ ਲੈ ਕੇ ਪਹੁੰਚੇ ਨੇ। ਅੱਗੇ ਨਾਲ ਦੀ ਨਾਲ ਐਂਬੂਲੈਂਸ ਵੀ ਇੱਕ ਸੇਵਾਵਾਂ ਜਿਹੜੀਆਂ ਸੰਪਰਦਾਇ ਵੱਲੋਂ ਰੋਕੀਆਂ ਗਈਆਂ ਨੇ, ਜਿਹੜੇ ਮਾਤਾ ਨੂੰ ਹਸਪਤਾਲ ਪਹੁੰਚਾਇਆ ਜਾਊਗਾ। ਕਿ ਜਥੇਦਾਰ ਜੀ, ਜੇ ਗੱਲ ਕਰੀਏ ਕਿਹੜੇ ਪਿੰਡ ਤੋਂ ਮਾਤਾ ਜੀ ਨੂੰ ਲੈ ਕੇ ਆਏ ਤੁਸੀਂ ਤੇ ਕੀ ਗੱਲ ਹੋਈ ਸੀ ਮਾਤਾ ਜੀ ਨੂੰ?
ਇਹ ਲੱਖੂਵਾਲ ਤੋਂ। ਮਾਤਾ ਜੀ ਰਾਤ ਡਿੱਗ ਪਿਆ, ਮਾਤਾ ਜੀ ਦੇ ਅਹ, ਜਿੱਦਾਂ ਚੂਕਣਾ ਟੁੱਟ ਗਿਆ ਵਾ, ਬਾਂਹ ਟੁੱਟ ਗਈ ਆ, ਗੁੱਟ ਟੁੱਟਾ, ਦੋ ਤਿੰਨ ਜਗ੍ਹਾ ਤੇ ਮਾਤਾ ਦੀ ਹੱਡੀਆਂ ਟੁੱਟੀਆਂ ਸਰੀਰ ਦੀਆਂ।
ਤੇ ਵੀਰ ਜੀ, ਕੋਈ ਅੱਗੇ ਗੱਡੀ ਦਾ ਪ੍ਰਬੰਧ ਕੀਤਾ ਗਿਆ ਹੋਵੇ ਸੰਪਰਦਾਇ ਵੱਲੋਂ?
ਹਾਂਜੀ, ਐਂਬੂਲੈਂਸ ਐਂਬੂਲੈਂਸ ਆਈ ਹੋਈ ਹੈ ਜੀ, ਗਾੜੀ ਬੁਲਾਈ ਹੋਈ ਹੈ ਗੱਡੀ, ਹੁਣ ਇੱਥੋਂ ਮਾਤਾ ਜੀ ਨੂੰ ਹਸਪੀਟਲ ਲੈ ਕੇ ਜਾਇਆ ਜਾਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਮਿਹਰ ਕਰੇ ਸੱਚੇ ਪਾਤਸ਼ਾਹ। ਮਾਤਾ ਦੇ ਦੱਸਦੇ ਚੁਕਣਾ ਵੀ ਟੁੱਟ ਚੁੱਕਾ, ਇੱਕ ਬਾਂਹ ਵੀ ਜਿਹੜੀ ਟੁੱਟੀ ਹੋਈ ਆ। ਮਾਤਾ ਨੂੰ ਰਿਸਕਿਊ ਕਰਕੇ ਜਿਹੜੀ ਸਾਡੀ ਟੀਮ ਲੈ ਕੇ ਆਈ ਆ, ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਸਿਹਾਈ ਸਾਹਿਬ ਵਾਲਿਆਂ ਦੀ ਪੂਰੀ ਟੀਮ ਜਿਹੜੀ ਲੱਗੀ ਹੋਈ ਆ, ਇਸ ਮਾਤਾ ਨੂੰ ਇਸ ਦੇ ਪਿੰਡੋਂ ਜਿਹੜਾ ਤਕਰੀਬਨ ਦੱਸਿਆ ਜਾ ਰਿਹਾ ਤਿੰਨ ਤੋਂ ਚਾਰ ਕਿਲੋਮੀਟਰ ਦੂਰ ਤੋਂ ਲੈ ਕੇ ਆਏ ਨੇ। ਨਾਲ ਦੀ ਨਾਲ ਜਿਹੜੀਆਂ ਸੇਵਾਵਾਂ ਇੱਥੇ ਐਂਬੂਲੈਂਸ ਵੀ ਪਹੁੰਚੀਆਂ ਹੋਈਆਂ, ਵੀਰਾਂ ਵੱਲੋਂ ਪ੍ਰਬੰਧ ਕੀਤਾ ਗਿਆ ਸੀ ਪਹਿਲੋਂ ਸੰਪਰਦਾਇ ਦੇ ਜਥੇਦਾਰਾਂ ਵੱਲੋਂ ਵੱਧ ਤੋਂ ਵੱਧ ਜਿਹੜੀਆਂ ਇੱਥੇ ਸੇਵਾਵਾਂ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਜੇ ਹੁਣ ਮੌਕੇ ਦੀਆਂ ਇਹ ਲਾਈਵ ਤਸਵੀਰਾਂ ਨੇ ਕਿ ਮਾਤਾ ਜੀ ਨੂੰ ਇੱਥੇ ਲੈ ਕੇ ਪਹੁੰਚੇ ਨੇ। ਨਾਲ ਦੀ ਨਾਲ ਜਿਹੜੀ ਪ੍ਰਸ਼ਾਸਨ ਵੱਲੋਂ, ਚਾਹੇ ਗੱਲ ਕਰੀਏ ਵੀਰਾਂ ਵੱਲੋਂ, ਐਂਬੂਲੈਂਸ ਇੱਥੇ ਮੁਹੱਈਆ ਕਰਵਾਈ ਗਈ ਸੀ। ਮੌਕੇ ਤੇ ਮਾਤਾ ਜੀ ਨੂੰ ਹਸਪਤਾਲ ਜਿਹੜਾ ਲਿਜਾਇਆ ਜਾ ਰਿਹਾ ਹੈ। ਇਸ ਨੂੰ ਕਹਿੰਦੇ ਨੇ ਅਸਲ ਸੇਵਾ। ਜੇ ਮਹਾਰਾਜ ਬਾਬਾ ਜੀ ਨੇ ਅਗਨ ਬੋਰਡ ਲੈ ਕੇ ਦਿੱਤੇ ਨੇ, ਉਸ ਉਸ ਦਾ ਜਿਹੜਾ ਸਹੀ ਇਸਤੇਮਾਲ ਕਰ ਰਹੇ ਨੇ ਜਥੇਦਾਰ ਤਰਸੇਮ ਸਿੰਘ ਜੀ, ਜਥੇਦਾਰ ਠੱਠਾ ਜੀ, ਜੋ ਦਿਨ ਰਾਤ ਇੱਕ ਕਰਕੇ ਇੱਥੇ ਸੇਵਾਵਾਂ ਦੇ ਵਿੱਚ ਜੁਟੇ ਹੋਏ ਨੇ। ਤੁਸੀਂ ਦੇਖ ਸਕਦੇ ਮਾਤਾ ਨੂੰ ਜਿਹੜਾ ਹੁਣ ਇਸ ਵਕਤ ਹਸਪਤਾਲ ਭੇਜਿਆ ਜਾ ਰਿਹਾ ਹੈ। ਤਕਰੀਬਨ ਦੱਸਿਆ ਜਾ ਰਿਹਾ ਕਿ ਸਵੇਰ ਦੇ ਦੋ ਤੋਂ ਢਾਈ ਘੰਟੇ ਲੱਗੇ ਇਸ ਮਾਤਾ ਨੂੰ ਲਿਆਉਣ ਤੱਕ। ਇੱਥੋਂ ਤੱਕ ਜਿਹੜਾ ਪਾਣੀ ਦਾ ਪੱਧਰ ਘਟ ਚੁੱਕਾ ਹੈ, ਝੋਨੇ ਦੇ ਜਿਹੜੇ ਇੰਜਣ ਦੇ ਵਿੱਚ ਝੋਨਾ ਜਿਹੜਾ ਫਸਦਾ ਸੀ, ਪਰ ਬੇੜੀ ਨੂੰ ਵੀ ਜਿਹੜਾ ਇੱਥੋਂ ਤੱਕ ਵਾਂਸ ਤੇ ਚੱਪੂ ਲਾ ਕੇ ਇੱਥੋਂ ਤੱਕ ਜਿਹੜਾ ਮਾਤਾ ਨੂੰ ਪਹੁੰਚਾਇਆ ਗਿਆ ਹੈ। ਤੁਸੀਂ ਦੇਖ ਸਕਦੇ ਜੇ ਜਥੇਦਾਰਾਂ ਵੱਲੋਂ ਜਿਹੜੀ ਬਹੁਤ ਕਠਿਨਾ ਕਠਿਨਾਈ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਜਿਹੜੀ ਐਂਬੂਲੈਂਸ ਇੱਥੋਂ ਤੋਰ ਦਿੱਤੀ ਗਈ ਆ ਕਿ ਮਾਤਾ ਨੂੰ ਜਿਹੜੀਆਂ ਮੁੱਢਲੀਆਂ ਸਹਾਇਤਾ ਦੀ ਲੋੜ ਸੀ, ਉਸ ਦੀ ਸਹਾਇਤਾ ਲਈ ਮਾਤਾ ਨੂੰ ਇੱਥੋਂ ਰਵਾਨਾ ਕੀਤਾ ਗਿਆ ਜਥੇਦਾਰਾਂ ਵੱਲੋਂ। ਜਿਹੜੇ ਜਥੇਦਾਰ ਸਾਡੇ ਨਾਲ ਪਹੁੰਚੇ ਨੇ, ਜਥੇਦਾਰ ਜੀ ਇੱਕ ਮਿੰਟ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ। ਮਾਤਾ ਜੀ ਨੂੰ ਲੈ ਕੇ ਆਏ ਜੇ ਤੇ ਮਾਤਾ ਜੀ ਦੇ ਕਿੱਥੇ ਕਿੱਥੇ ਜਿਹੜੇ ਸੱਟ ਲੱਗੀ ਹੋਈ ਆ?
ਮਾਤਾ ਜੀ ਦਾ ਇੱਕ ਚੂਕਣਾ ਟੁੱਟਾ ਹੋਇਆ ਏ, ਇੱਕ ਮਾਤਾ ਜੀ ਦਾ ਮੋਢਾ, ਇੱਕ ਗੁੱਟ ਟੁੱਟਾ ਹੋਇਆ ਏ। ਬਾਕੀ ਤਾਂ ਡਾਕਟਰ ਸਾਹਿਬ ਦੱਸਣਗੇ। ਮਾਤਾ ਜੀ ਦੇ ਅਨੁਸਾਰ ਜਿੱਦਾਂ ਲੱਤ ਇੱਕ ਬਹੁਤ।
ਤੇ ਕਿੰਨੇ ਵਜੇ ਕਿੰਨੇ ਵਜੇ ਵੀਰ ਜੀ ਤੁਹਾਨੂੰ ਕਾਲ ਆਈ ਸੀ
ਇਹ ਸਵੇਰੇ ਕੋਈ ਨੌ ਕੁ ਵਜੇ ਆਈ ਸੀਗੀ ਕਾਲ ਜੀ,
ਤੇ ਕਿੰਨੇ ਚਿਰ ਜਿਹੜਾ ਇਹ ਮਾਤਾ ਨੂੰ ਇੱਥੇ ਲਿਆਉਣ ਦੇ ਵਿੱਚ ਲੱਗਾ ਤੇ ਕਿੰਨਾ ਸਫ਼ਰ ਸੀ?
ਨੌ ਤੋਂ ਲੈ ਕੇ ਹੁਣ ਲਾ ਲਓ ਵੀ ਨੌ।
ਆ ਘੰਟਾ ਡੇਢ ਘੰਟਾ ਜਿਹੜਾ ਜਿੰਨਾ ਵੀ ਸਮਾਂ ਵਾ, ਇਹਨਾਂ ਦੇ ਵਿੱਚ ਜਾਣਾ ਥੋੜਾ ਜਿਹਾ ਸੌਖਾ, ਪਹੁੰਚ ਗਿਆ। ਆਉਂਦੇ ਹੁਣ ਇੱਕ ਤੇ ਬਾਰਿਸ਼ ਸੀਗੀ, ਇੱਕ ਮਾਤਾ ਜੀ ਤੇ ਦਰਦ ਬਹੁਤ ਹੁੰਦੀ ਸੀਗੀ। ਪਹੁੰਚ ਤਾਂ ਅਸੀਂ ਛੇਤੀ ਗਏ, ਪਰ ਵਾਪਸੀ ਤੇ ਜਿਹੜਾ ਵਾ ਵਾਪਸੀ ਤੇ ਥੋੜਾ ਔਖਾ ਹੋਇਆ। ਇੱਕ ਫਸਲ ਵੱਡੀ ਆ, ਵਿੱਚ ਪਾਣੀ ਕਈ ਥਾਂ ਤੇ ਬਹੁਤ ਡੂੰਘਾ ਤੇ ਤੇਜ਼ ਆ, ਇੱਕ ਹਵਾ ਬੜੀ ਤੇਜ਼ ਸੀਗੀ, ਉਹਦੇ ਕਾਰਨ ਮਰੀਜ਼ ਹੋਣ ਕਾਰਨ ਥੋੜਾ ਜਿਹਾ ਟਾਈਮ।
ਸਾਡੇ ਨਾਲ ਇੱਥੇ ਫਰੋਜ਼ ਵੀਰ ਆ, ਜਿਹੜਾ ਫਰੋਜ਼ ਖਾਨ ਕਹਿ ਸਕਦੇ ਹਾਂ, ਘੜਕੇ ਤੋਂ ਤਕਰੀਬਨ ਦੱਸਿਆ ਜਾਂਦਾ ਹੈ ਕਿ ਬੜੇ ਲੰਮੇ ਸਮੇਂ ਤੋਂ ਜਿਹੜਾ ਸੇਵਾਵਾਂ ਦੇ ਵਿੱਚ ਜੁਟੇ ਆ। ਵੀਰ ਜੀ, ਤੁਸੀਂ ਸੇਵਾ ਕਰਦੇ ਆ ਰਹੇ ਜੇ, ਕਿਸ ਤਰ੍ਹਾਂ ਜਿਹੜਾ ਮਾਤਾ ਨੂੰ ਇੱਥੋਂ ਤੱਕ ਪਹੁੰਚਾਇਆ ਗਿਆ, ਉਸ ਬਾਰੇ ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਬਾ ਸੁੱਖਾ ਸਿੰਘ ਵੱਲੋਂ ਬੋਰਡ ਆਇਆ ਜੀ, ਉਹ ਅਸੀਂ ਕਵਰ ਕਰਦੇ, ਜਿਹੜੀ ਜਿਹੜੀ ਜਗ੍ਹਾ ਤੇ ਜਾਣਾ ਪੈਂਦਾ ਉਹ ਜਗ੍ਹਾ ਨੂੰ ਕਵਰ ਕਰਦੇ ਆ। ਪਰ ਇੱਧਰ ਬਹੁਤ ਮੁਸ਼ਕਲ ਸੀ, ਵਾਂਝ ਦੇ ਨਾਲ ਹੀ ਚਲਾ ਕੇ ਖੜਨਾ ਪਿਆ ਤੇ ਵਾਂਝ ਦੇ ਨਾਲ ਹੀ ਲੈ ਕੇ ਆਉਣਾ ਪਿਆ, ਤੇ ਉਹ ਕਿ- ਕਿਸੇ ਘਰ ਦੇ ਵਿੱਚ ਮਾਤਾ ਬਿਮਾਰ ਸੀ, ਉਹਨੂੰ ਲੈ ਕੇ ਆਏ।
ਹੁਣ ਚੁੱਕੋ, ਹੁਣ ਚੁੱਕੋ ਬਾਬਾ ਜੀ, ਸਾਈਡ ਤੇ ਰਹੋ, ਗਾੜੀ ਕੀ ਲੈਣਾ ਆਪਾਂ।